Punjab ਦੇ ਨੌਜਵਾਨ ਅਰਮੀਨੀਆ ਦੀ ਜੇਲ੍ਹ ਦੇ ਵਿੱਚ ਫਸ ਗਏ ਨੇ। ਜੀ ਹਾਂ, ਬਾਰਾਂ ਨੌਜਵਾਨ ਜੋ ਇਹ ਅਰਮੀਨੀਆ ਦੀ ਜੇਲ੍ਹ ਦੇ ਵਿੱਚ ਫਸੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਉਹਨਾਂ ਨੇ ਮੁਲਾਕਾਤ ਕੀਤੀ ਹੈ। ਉਹਨਾਂ ਨੂੰ ਅਰਮੀਨੀਆ ਦੀ ਜੇਲ੍ਹ ਵਿੱਚੋਂ ਰਿਹਾ ਕਰਨ ਦੀ ਉਹਨਾਂ ਵੱਲੋਂ ਸੰਤ ਸੀਚੇਵਾਲ ਨੂੰ ਅਪੀਲ ਵੀ ਕੀਤੀ ਗਈ ਹੈ। ਇਹਨਾਂ ਪੀੜਤ ਪਰਿਵਾਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਟਰੈਵਲ ਏਜੰਟ ਨੇ ਨਾ ਸਿਰਫ ਉਹਨਾਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ, ਸਗੋਂ ਉਹਨਾਂ ਦੇ ਪੁੱਤਰਾਂ ਨੂੰ ਵੀ ਅਰਮੀਨੀਆ ਦੀ ਜੇਲ੍ਹ ਦੇ ਵਿੱਚ ਫਸਾ ਦਿੱਤਾ। ਉਧਰ ਹੀ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਉਹ ਅਰਮੀਨੀਆ ਦੇ ਵਿੱਚ ਫਸੇ ਨੌਜਵਾਨਾਂ ਦੇ ਮਾਮਲੇ ਸੰਬੰਧੀ ਵਿਦੇਸ਼ ਮੰਤਰਾਲੇ ਦੇ ਸੰਪਰਕ ਦੇ ਵਿੱਚ ਨੇ ਤੇ ਅਰਮੀਨੀਆ ਸਥਿਤ ਭਾਰਤੀ ਦੂਤਾਵਾਸ ਦੇ ਨਾਲ ਵੀ ਸੰਪਰਕ ਦੇ ਵਿੱਚ ਨੇ। ਉਹਨਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਟਰੈਵਲ ਏਜੰਟਾਂ ਦੇ ਝਾਂਸੇ ਵਿੱਚ ਨਾ ਆਉਣ, ਸਹੀ ਢੰਗ ਨਾਲ ਵਿਦੇਸ਼ ਜਾਣ। ਉਹਨਾਂ ਕਿਹਾ ਕਿ ਜੋ ਲੋਕਾਂ ਨਾਲ ਠੱਗੀ ਮਾਰਨ ਵਾਲੇ ਟਰੈਵਲ ਏਜੰਟ ਨੇ, ਉਹਨਾਂ ਖਿਲਾਫ ਪੁਲਿਸ ਕੋਲ ਕੇਸ ਦਰਜ ਕੀਤਾ ਜਾਵੇ ਤਾਂ ਜੋ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਫੜਿਆ ਜਾ ਸਕੇ। ਅਰਮੀਨੀਆ ਦੀ ਜੇਲ੍ਹ ਦੇ ਵਿੱਚ ਜੇਕਰ ਗੱਲ ਕਰੀਏ, ਬੰਦ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਵੱਜੀ ਹੈ, ਅੱਗੇ ਉਹਨਾਂ ਨੂੰ ਬਾਰਡਰ ਕ੍ਰਾਸ ਕਰਨ ਦੀ ਬਜਾਏ ਅਰਮੀਨੀਆ ਜੇਲ੍ਹ ਦੇ ਵਿੱਚ ਕਿਵੇਂ ਫਸਾਇਆ ਗਿਆ। ਕੀ ਇਹ ਪੂਰਾ ਮਾਮਲਾ, ਆਓ ਸੁਣਦੇ ਹਾਂ।
ਇੱਕ ਵੀਡੀਓ ਜਿਹੜੀ ਸਾਨੂੰ ਫੇਸਬੁੱਕ ਤੇ ਮਿਲੀ ਸੀਗੀ ਤੇ ਜਿਹਦਾ ਅਸੀਂ ਅੰਬੈਸੀ ਨੂੰ ਭੇਜਿਆ ਸੀ ਉੱਥੇ ਦੇ ਨੂੰ, ਤੇ ਉਹਨਾਂ ਦਾ ਜਵਾਬ ਵੀ ਆਇਆ ਕਿ ਅਸੀਂ ਇਹ ਬੱਚਿਆਂ ਦੇ ਨਾਲ ਜਿੰਨੇ ਵੀ ਹੈਗੇ ਆ, ਇਹ ਤਕਰੀਬਨ ਬਾਰਾਂ ਲੜਕੇ ਆ ਜਿਨ੍ਹਾਂ ਦੇ ਨਾਲ ਸੰਪਰਕ ਵੀ ਹੋ ਗਿਆ, ਜਿਨ੍ਹਾਂ ਦੇ ਵਿੱਚੋਂ ਅਹ, ਇੱਕ ਮੁੰਡਾ ਤੇ ਇੱਥੇ ਸ਼ਾਹਕੋਟ ਦਾ ਤੇ ਸੱਤ ਲੜਕੇ ਇੱਕ ਵਾਰੀ ਫੜ ਹੋਏ ਆ, ਬਾਕੀ ਇਕੱਲਾ ਇਕੱਲਾ ਹੈਗਾ, ਵੱਖਰੇ ਵੱਖਰੇ ਥਾਵਾਂ ਤੋਂ ਫੜ ਹੋਇਆ। ਇਹ ਇਕੱਠੇ ਬਾਰਾਂ ਇਹ ਹੈਗੇ ਆ ਉਸ ਜੇਲ੍ਹ ਦੇ ਵਿੱਚ, ਜਿਹਦੇ ਵਿੱਚ ਅਹ, ਸੱਤ ਮੁੰਡੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਖਾਸ ਕਰਕੇ ਪੰਜਾਬੀ ਆ ਤੇ ਕੋਈ ਹਰਿਆਣਾ, ਕੋਈ ਯੂਪੀ ਤੇ ਇੱਕ ਮੁੰਡਾ ਕਲਕੱਤੇ ਤੋਂ ਵੀ ਆ ਉਹਨਾਂ ਦੇ ਵਿੱਚ। ਤੇ ਇਹ ਇੱਕ ਰਾਮਪਾਲ ਆ, ਉਹਦੇ ਮੁੰਡੇ ਦੀ ਉਮਰ ਪੈਂਤੀ ਸਾਲ ਆ, ਉਹ ਸਾਢੇ ਤਿੰਨ ਲੱਖ ਰੁਪਈਆ ਦੇ ਕੇ ਗਿਆ ਉੱਥੇ, ਉਹਨੇ ਅੱਗੇ ਲੰਘਦਾ ਹੋਊਗਾ ਜਾਂ ਕੀ ਕਾਰਨ ਆ ਉੱਥੇ ਉਹ ਫੜਿਆ ਗਿਆ। ਇੱਕ ਅਰਮੀਨੀਆ ਦੇ ਵਿੱਚ ਉਹਨਾਂ ਨੇ ਅਹ, ਲਾਡੀ ਗਿੱਲ ਨਾਂ ਦਾ ਕੋਈ ਏਜੰਟ ਆ, ਉਹ ਹਰਿਆਣੇ ਦਾ ਹੈ, ਉਹਨਾਂ ਨੂੰ ਉਹਨਾਂ ਨੇ ਨੌ ਲੱਖ ਰੁਪਏ ਚ ਇਟਲੀ ਪਹੁੰਚਾਉਣ ਦੇ ਪੈਸੇ ਲਏ ਸੀਗੇ, ਪਰ ਉਹ ਅਰਮੀਨੀਆ ਦੇ ਵਿੱਚ ਫਸੇ ਹੋਏ ਆ। ਉੱਥੇ ਅਹ, ਇੱਕ ਕਲਕੱਤੇ ਦਾ ਮੁੰਡਾ ਜਿਹਦਾ ਨਾਮ ਮੁਨੀਰ ਆ, ਉਹ ਵੀ ਉੱਥੇ ਉਹਨਾਂ ਨਾਲ ਫਸਿਆ ਹੋਇਆ। ਗਿਆਰਾਂ ਮਾਰਚ ਚੌਵੀ ਨੂੰ ਦੋਵਾਂ ਮੁੰਡਿਆਂ ਨੂੰ, ਰਾਮਪਾਲ ਤੇ ਮਨੀਰ ਨੂੰ, ਅਰਮੀਨੀਆ ਜਾਰਜੀਆ ਸਰਹੱਦ ਉੱਤੇ ਪੰਜ ਅਹ, ਮੁੰਡੇ ਹੋਰ ਏਜੰਟ ਲਿਆਏ ਤੇ ਉਹਨਾਂ ਦੇ ਨਾਲ ਉਹ ਜੋੜ ਦਿੱਤੇ ਤੇ ਸੱਤਾਂ ਨੂੰ ਉਹਨਾਂ ਨੇ ਜਾਰਜੀਆ ਦੀ ਸਰਹੱਦ ਪਾਰ ਕਰਨੀ ਸੀ, ਉੱਥੇ ਉਹ ਉਹ ਪਹਿਲਾਂ ਹੀ ਜਿਹੜੇ ਹੈਗੇ ਉਹ ਫੜੇ ਗਏ। ਉਹਨਾਂ ਦੇ ਵਿੱਚ ਉੱਤਰ ਪ੍ਰਦੇਸ਼, ਹਰਿਆਣਾ, ਉੱਤਰਾਖੰਡ, ਪਟਿਆਲਾ, ਖੰਨਾ, ਰਾਜਸਥਾਨ ਤੇ ਅਹ, ਦੇ ਜਿਹੜੇ ਬੱਚੇ ਆ, ਇਹਨਾਂ ਦੇ ਵਿੱਚ ਕੁੱਲ ਜਿਹੜੇ ਹੈਗੇ ਆ ਬਾਰਾਂ ਅਹ, ਨੌਜਵਾਨ ਆ। ਉਹਨਾਂ ਦੀ ਅਹ, ਜੋ ਉਹਨਾਂ ਨੇ ਤਕਲੀਫ ਲਿਖੀ ਸੀਗੀ ਕਿ ਸਾਨੂੰ ਇੱਥੇ ਭੋਜਨ ਨਹੀਂ ਮਿਲ ਰਿਹਾ, ਇੱਥੇ ਸਾਡਾ।
ਨਾਲ ਬਿਹੇਵ ਵਧੀਆ ਨਹੀਂ ਕਰ ਰਹੇ। ਸੋ ਉਹਨਾਂ ਨੂੰ ਐਮਬੈਸੀ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਉਹਨਾਂ ਨਾਲ ਉਹਨਾਂ ਨੂੰ ਲੈਟਰ ਵੀ ਲਿਖਿਆ ਕਿ ਇਹਨਾਂ ਨੂੰ ਜਿਹੜੀ ਹੈਗੀ ਬਣਦੀ ਖੁਰਾਕ ਇਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਹੁਣ ਉਹਨਾਂ ਦੀ ਕੋਰਟ ਦੇ ਵਿੱਚੋਂ ਜਦੋਂ ਉਹਨਾਂ ਦੀ ਰਿਹਾਈ ਹੁੰਦੀ ਹੈ ਫਿਰ ਹੀ ਉਹ ਇੱਧਰ ਵਾਪਸ ਆ ਸਕਦੇ, ਉਹਦੇ ਵਾਸਤੇ ਯਤਨ ਜਿਹੜੇ ਹੈਗੇ ਉਹ ਜਾਰੀ।
ਜਿਹੜਾ ਜੁਰਮ ਕੀਤਾ ਹੈ, ਉਹਦੀ ਕੀ ਸਜ਼ਾ ਹੈ ਤਾਂ ਹੈ ਕਿ ਉਸ
ਉਹਦੇ ਬਾਰੇ ਕੋਈ ਜ਼ਿਆਦਾ ਸਾਨੂੰ ਪਤਾ ਨਹੀਂ ਕਿ ਕੀ ਉਹਨਾਂ ਦੀ ਸਜ਼ਾ ਹੈ, ਪਰ ਉਹਨਾਂ ਦੇ ਪਰਿਵਾਰ ਬਹੁਤ ਇੱਥੇ ਹੁਣ ਸਜ਼ਾ ਹੀ ਭੁਗਤ ਰਿਹਾ, ਜਿਨ੍ਹਾਂ ਨੇ ਪੈਸੇ ਪੱਲਿਓਂ ਦੇ ਕੇ ਆਪਣੇ ਬੱਚੇ ਭੇਜੇ ਆ, ਪੈਸੇ ਵੀ ਏਜੰਟ ਖਾ ਗਏ ਆ ਤੇ ਨਾਲ ਹੁਣ ਉਹ ਫਸੇ ਹੋਏ ਆ ਚਿੰਤਾ ਦੇ ਵਿੱਚ ਪਿੱਛੇ ਪਰਿਵਾਰ ਆ, ਕਿਉਂਕਿ ਜਿਵੇਂ ਜਿਵੇਂ ਇਹਨਾਂ ਦੇ ਮਾਂ-ਬਾਪ ਨੂੰ ਪਤਾ ਲੱਗਦਾ ਕਿ ਉਹ ਬੱਚੇ ਜਿਹੜੇ ਹੈਗੇ ਉੱਥੇ ਹੈ, ਉਹ ਸਾਰੇ ਹੁਣ ਸੰਪਰਕ ਕਰ ਰਹੇ ਆ। ਅਸੀਂ ਤੇ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਕਿ ਅਸੀਂ ਯਤਨ ਕਰ ਰਹੇ ਹਾਂ, ਐਮਬੈਸੀ ਯਤਨ ਕਰ ਰਹੀ ਹੈ, ਜਦੋਂ ਵੀ ਉਹਨਾਂ ਦੇ ਉਹਦੇ ਕੋਰਟ ਵੱਲੋਂ ਉਹਨਾਂ ਦੇ ਫ੍ਰੀ ਹੁੰਦੇ ਆ ਫਿਰ ਉਹ ਬੱਚੇ ਜਿਹੜੇ ਘਰੋਂ ਘਰੀ ਵਾਪਸ ਹੋਣ, ਉਹਦੇ ਵਾਸਤੇ ਉਹ ਯਤਨ ਜਿਹੜੇ ਹੈਗੇ ਸਾਰੇ ਜਾਰੀ ਰੱਖਣ।
ਬਾਬਾ ਜੀ, ਦਿਨ ਪਰ ਦਿਨ ਇਜ਼ਾਫਾ ਹੁੰਦਾ ਜਾ ਰਿਹਾ ਅਜਿਹਾ ਮਾਮਲਿਆਂ ਦੇ ਵਿੱਚ, ਤੁਸੀਂ ਕਾਰਨ ਕੀ ਸਮਝਦੇ ਹੋ?
ਕਾਰਨ ਇਹੀ ਹੈ ਕਿ ਸਾਡੇ ਜਦੋਂ ਅਸੀਂ ਕੋਈ ਸਾਡੇ ਵਿਦੇਸ਼ ਵਿੱਚ ਜਾਂਦਾ ਹੈ, ਜਿਸ ਤਰ੍ਹਾਂ ਉਹਨਾਂ ਦੇਖਦੇ ਕਿ ਆਰਥ ਆਰਥਿਕ ਹਾਲਤ ਆ, ਜਿਹੜਾ ਗਰੀਬ ਪਰਿਵਾਰ ਜਦੋਂ ਗੁਆਂਢੀਆਂ ਦੀ ਕੋਠੀ ਪੈ ਜਾਂਦੀ ਹੈ ਜਾਂ ਉਹ ਠੀਕ ਹੋ ਜਾਂਦਾ ਤੇ ਦੂਸਰੇ ਬੱਚੇ ਵੀ ਕਹਿੰਦੇ ਅਸੀਂ ਵੀ ਹੁਣ ਜਿਹੜਾ ਵੀ ਬੱਚਾ ਪਲੱਸ ਟੂ ਕਰਦਾ ਉਹ ਸਾਰੇ ਮਾਂ-ਬਾਪ ਕਹਿੰਦੇ ਕਿ ਅਸੀਂ ਬੱਚਿਆਂ ਨੂੰ ਪੁੱਛੋ, ਕਹਿੰਦੇ ਅਸੀਂ ਬਾਹਰ ਜਾਣਾ। ਇੱਕ ਜਿਹੜਾ ਹੈਗਾ ਦੌੜ ਬਣ ਗਈ ਹੈ ਜਿਹਦੇ ਵਿੱਚ ਕੁਝ ਸਫਲ ਹੋ ਜਾਂਦੇ ਆ, ਉਸ ਦੌੜ ਵਿੱਚ ਉੱਥੇ ਜਾ ਕੇ ਸੈੱਟ ਹੋ ਜਾਂਦੇ, ਵਧੀਆ ਤਰੀਕੇ ਨਾਲ ਚਲੇ ਜਾਂਦੇ ਆ, ਇੱਕ ਨੰਬਰ 'ਤੇ ਜਾਂਦੇ ਆ, ਤੇ ਜਿਹੜੇ ਇੱਕ ਨੰਬਰ ਆਈਲੈਟਸ ਨਹੀਂ ਕਰ ਸਕਦੇ ਜਾਂ ਜਿਹੜੇ ਕੋਈ ਉਹ ਫਿਰ ਏਜੰਟਾਂ ਦੇ ਢਾਏ ਚੜ੍ਹ ਜਾਂਦੇ ਆ, ਜਿਹੜੇ ਇਸ ਤਰ੍ਹਾਂ ਬਹੁਤ ਜ਼ਿਆਦਾ ਸਜ਼ਾ ਵੀ ਭੁਗਤਦੇ ਆ, ਉਹਨਾਂ ਦੇ ਜੀਵਨ ਵੀ ਬਰਬਾਦ ਹੁੰਦਾ, ਕਈ ਤਾਂ ਆਪਣਾ ਜੀਵਨ ਤੋਂ ਵੀ ਹੱਥ ਖੋਹ ਬਹਿੰਦੇ ਆ, ਕਿਸ ਤਰ੍ਹਾਂ ਡੁੱਬ ਜਿਹੜੇ ਉਹਨਾਂ ਨੂੰ ਬਾਹਰ ਲੰਘਾਉਣਾ, ਵੱਧ ਵੱਧ ਸਰਹੱਦਾਂ ਟਪਾਉਣੀਆਂ, ਤੇ ਬਹੁਤੇ ਇਹੋ ਜਿਹੇ ਜੰਗਲਾਂ ਵਿੱਚ ਦੀ ਲੰਘਦੇ ਆ, ਬਹੁਤ ਬੱਚੇ ਉੱਥੇ ਰਹਿ ਜਾਂਦੇ ਆ। ਪਰ ਅਸੀਂ ਬੇਨਤੀ ਕਰਾਂਗੇ ਉਹਨਾਂ ਦੇ ਮਾਂ-ਬਾਪ ਨੂੰ ਵੀ ਇਸ ਤਰ੍ਹਾਂ ਦਾ ਜਿਹੜਾ ਉੱਥੇ ਜਾ ਕੇ ਕੁਛ ਜਿਹੜਾ ਹੈ ਫ੍ਰੀ ਨਹੀਂ ਮਿਲਦਾ, ਉੱਥੇ ਵੀ ਬਹੁਤ ਮਿਹਨਤ ਮੁਸ਼ੱਕਤ ਕਰਨੀ ਪੈਂਦੀ ਹੈ। ਕੋਈ ਵੀ ਅਸੀਂ ਦੇਖਦੇ ਸਾਰੇ ਮੁਲਕਾਂ ਵਿੱਚ ਅਸੀਂ ਜਾ ਕੇ ਆਉਂਦੇ ਹਾਂ ਤੇ ਇੱਥੇ ਨਾਲੋਂ ਜ਼ਿਆਦਾ ਮਿਹਨਤ ਉੱਥੇ ਕਰਨੀ ਪੈਂਦੀ ਹੈ ਤਾਂ ਜਾ ਕੇ ਢਿੱਡ ਭਰਨ ਨੂੰ ਕਿ ਰੋਟੀ ਜਿਹੜੀ ਹੈਗੀ ਹੈ ਮਿਲਦੀ ਹੈ। ਸੋ ਇਸ ਵਾਸਤੇ ਕੁਛ ਬੇਰੁਜ਼ਗਾਰੀ ਵੀ ਜਿਹੜੀ ਹੈਗੀ ਹੈ ਵੱਡੀ ਗੱਲ ਹੈ ਕਿ ਸਾਡੇ ਆਬਾਦੀ ਦਾ ਬਹੁਤ ਲੋਡ ਆ ਤੇ ਉਨੀਆਂ ਸਰਕਾਰੀ ਜੋਬਾਂ ਜਾਂ ਹੋਰ ਸਾਡੇ ਓਨੇ ਸਾਧਨ ਨਹੀਂ, ਖੇਤੀ ਵਿੱਚ ਅਗਲਾ ਕਹਿੰਦਾ ਕਿ ਕੁਛ ਬਣਦਾ ਨਹੀਂ, ਤੇ ਮਾਂ-ਬਾਪ ਵੀ ਚਾਹੁੰਦਾ ਕਿ ਬੱਚਾ ਬਾਹਰ ਨਿਕਲ ਜਾਵੇ ਤੇ ਬੱਚੇ ਵੀ ਚਾਹੁੰਦੇ ਆ ਕਿ ਅਸੀਂ ਬਾਹਰ ਹੀ ਜਾਈਏ, ਭਾਵੇਂ ਕਿਸ ਤਰ੍ਹਾਂ ਜਾਈਏ। ਇਹ ਹੈਗੀ ਹੋੜ ਬੜੀ ਬੜੀ ਗਲਤ ਲੱਗੀ ਹੋਈ ਹੈ। ਜਾਓ ਜੀ ਸਦਕੇ ਬਾਹਰ ਜਾਓ, ਚੰਗੇ ਜਿਹੜੇ ਵੀਜ਼ਾ ਲੈ ਕੇ ਜਾਓ, ਵਰਕ ਪਰਮਿਟ ਲੈ ਕੇ ਜਾਓ, ਉਹਦੀ ਜਿਹੜੀ ਆ, ਅਹ, ਸਰਕਾਰ ਵੀ ਜ਼ਿੰਮੇਵਾਰ ਹੁੰਦੀ ਆ। ਜਿਸ ਮੁਲਕ ਜਾਂਦੇ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰੀ ਹੁੰਦੀ ਹੈ। ਤੇ ਜਦੋਂ ਅਸੀਂ ਅਨਲੀਗਲ ਗਲਤ ਤਰੀਕੇ ਦੇ ਨਾਲ ਅਸੀਂ ਉੱਥੇ ਜਾ ਕੇ ਅਹ, ਉਹਨਾਂ ਦੇ ਕਾਨੂੰਨ ਨੂੰ ਵੀ ਤੋੜਦੇ ਹਾਂ ਤੇ ਉੱਥੇ ਦੇ ਜਿਹੜੇ ਹੈਗੇ ਆ ਸਜ਼ਾ ਵੀ ਭੋਗਦੇ ਹਾਂ, ਤੇ ਫਿਰ ਬਹੁਤ ਇਹ ਜਦੋਂ ਬਾਹਰ ਜਾ ਕੇ ਬੰਦਾ ਫਸ ਜਾਂਦਾ, ਉੱਥੇ ਦੇ ਵੀ ਆਪਣੇ ਕਾਨੂੰਨ ਹੁੰਦੇ ਆ। ਕੋਈ ਸਾਡੇ ਮੁਲਕ ਵਿੱਚ ਆਣ ਕੇ ਵੀ ਫੜਿਆ ਜਾਂਦਾ ਤੇ ਇੱਥੇ ਦੇ ਵੀ ਕਾਨੂੰਨ ਆ, ਉਹਨੂੰ ਵੀ ਜਿਹੜੇ ਹੈਗੇ ਸ- ਜੇਲ੍ਹ 'ਚ ਜਾਣਾ ਪੈਂਦਾ। ਸੋ ਫਿਰ ਵੀ ਜਿਹੜਾ ਹੈਗਾ ਅਮ, ਜਿਹੜੀ ਸਾਡੇ ਐਮਬੈਸੀ ਆ, ਅਹ ਵਿਦੇਸ਼ ਵਿਭਾਗ ਆ, ਉਹ ਕਾਫੀ ਜਿਹੜੀ ਹੈਗੀ ਆ ਮਿਹਨਤ ਕਰ ਰਿਹਾ। ਅਸੀਂ ਚਾਹੁੰਦੇ ਹਾਂ ਕਿ ਬੱਚੇ ਜ਼ਰੂਰ ਵਾਪਸ ਆਉਣ ਤੇ ਅੱਗੇ ਬੇਨਤੀ ਕਰਾਂਗੇ ਸਾਰੇ ਮਾਂ-ਬਾਪ ਨੂੰ ਵੀ ਜਿਹੜੇ ਬੱਚੇ ਭੇਜੋ ਜ਼ਰੂਰ ਜੇ ਕਿਸੇ ਨੇ ਜਾਣਾ ਤੇ, ਪਰ ਅੱਜ ਗਲਤ ਤਰੀਕਿਆਂ ਦੇ ਨਾਲ ਏਜੰਟਾਂ ਦੇ ਢਾਏ ਚੜ੍ਹ ਕੇ ਨਾ ਭੇਜੋ। ਬਹੁਤ ਖੱਜਲ ਖੁਆਰੀ ਆ ਤੇ ਬਹੁਤ ਤਰ੍ਹਾਂ ਦੇ ਉਹਦੇ ਵਿੱਚ ਜੋਖਮ ਆ, ਤੇ ਉਹਨਾਂ ਆਪਣੇ ਬੱਚਿਆਂ ਨੂੰ ਆਪ ਨੂੰ ਜੋਖਮ ਵਿੱਚ ਨਾ ਪਾਓ। ਪੜ੍ਹੋ ਲਿਖੋ, ਜਿੱਥੇ ਮਰਜ਼ੀ ਜਾਓ, ਦੁਨੀਆ ਦੇ ਜਾ ਸਕਦੇ ਆ, ਅਹ, ਅਹ, ਤੁਸੀਂ ਵਰਕ ਪਰਮਿਟ ਦੇ ਉੱਤੇ ਜਾ ਸਕਦੇ ਆ, ਹੋਰ ਕਈ ਤਰੀਕੇ ਆ ਬਾਹਰਲੇ ਮੁਲਕਾਂ 'ਚ ਨੂੰ ਜਾਣ ਦੇ, ਉਹਨਾਂ ਸਹੀ ਤਰੀਕਿਆਂ ਤੇ ਜਾਓ, ਗਲਤ ਏਜੰਟਾਂ ਦੇ ਢਾਏ ਨਾ ਚੜੋ, ਨਾ ਆਪ ਪੈਲੀ ਬਰਬਾਦ ਕਰੋ, ਨਾ ਆਪ ਬੱਚਿਆਂ ਦਾ ਜੀਵਨ ਬਰਬਾਦ ਕਰੋ। ਇਹੀ ਅਸੀਂ ਬੇਨਤੀ ਕਰਾਂਗੇ।
ਜੀ, ਆਖਰੀ ਸਵਾਲ ਹੈ, ਨੇਪਾਲ ਤੇ ਚੀਨ ਅਜਿਹੇ ਮੁਲਕ ਨੇ ਜਿਹੜੇ ਕਿ ਆਪਣੇ ਯਾਤਰੂ ਨੂੰ ਐਨ ਓ ਸੀ ਜਾਰੀ ਕਰਦੇ ਨੇ ਕਿ ਉਹ ਜਿੱਥੇ ਜਾਣਾ ਹੁੰਦਾ ਹੈ ਉੱਥੋਂ ਦੀ ਸਰਕਾਰ ਨੂੰ ਪਤਾ ਹੁੰਦਾ ਹੈ ਕਿ ਜੇ ਇਹ ਵਿਅਕਤੀ ਕਿਸ ਵੀਜ਼ੇ ਤੇ ਜਾ ਰਿਹਾ ਹੈ, ਕਿਸ ਮੁਲਕ 'ਚ ਜਾ ਰਿਹਾ ਹੈ। ਉਹਨੂੰ ਐਨ ਓ ਸੀ ਲੈਣ ਤੋਂ ਬਾਅਦ ਹੀ ਜਿਹੜਾ ਉਹ ਉਹ ਕਿਸੇ ਵੀ ਅਹ, ਜਹਾਜ਼ ਦੇ ਵਿੱਚ ਸਫ਼ਰ ਕਰ ਸਕਦਾ ਹੈ ਵਿਦੇਸ਼ ਯਾਤਰਾ ਦੇ ਲਈ, ਪਰ ਭਾਰਤ ਵਿੱਚ ਅਜਿਹਾ ਨਹੀਂ। ਕੀ ਲੱਗਦਾ ਹੈ ਕਿ ਭਾਰਤ ਨੂੰ ਅਜਿਹੇ ਕਾਨੂੰਨ ਲਿਆਉਣ ਦੀ ਲੋੜ ਹੈ?
ਨਹੀਂ, ਐਨਓਸੀ ਜਿਹੜੀ ਹੈਗੀ ਆ, ਉਹ ਤਾਂ ਜਦੋਂ ਇਮੀਗ੍ਰੇਸ਼ਨ ਕੋਲ ਜਾਂਦੇ ਆ, ਇਮੀਗ੍ਰੇਸ਼ਨ ਚੈੱਕ ਕਰਦਾ ਹੀ ਆ ਹਰ ਨਾਗਰਿਕ ਨੂੰ, ਉੱਦਾਂ ਤਾਂ ਜਾਣ ਹੀ ਨਹੀਂ ਕਿਸੇ ਨੂੰ ਦਿੰਦੇ। ਤੁਸੀਂ ਜਦੋਂ ਵੀ ਜਹਾਜ਼ ਚੜੋਗੇ, ਤੁਸੀਂ ਆ ਲੋਕਲ ਵੀ ਇਹਦਾ ਟਰੈਵਲ ਕਰਨਾ ਤਾਂ ਤੁਹਾਨੂੰ ਅਹ, ਜਿਹੜਾ ਹੈਗਾ ਆਧਾਰ ਆਧਾਰ ਕਾਰਡ ਦਿਖਾਉਣਾ ਪਊਗਾ, ਤੇ ਜੇ ਬਾਹਰ ਜਾਂਦੇ ਉੱਥੇ ਤਾਂ ਪੂਰੀ ਇਮੀਗ੍ਰੇਸ਼ਨ ਹੁੰਦੀ ਹੈ, ਕਿਤੇ ਇਹੋ ਜਿਹਾ ਕੁਛ ਨਹੀਂਗਾ ਵੀ ਜਿਹੜਾ ਨਹੀਂ ਜਾਂਦਾ। ਪਰ ਕਈ ਵਾਰ ਇੱਥੋਂ ਅਸੀਂ ਏਜੰਟ ਕੀ ਕਰਦੇ ਆ, ਜਿਸ ਤਰ੍ਹਾਂ ਹੁਣ ਇੱਥੇ ਮਾਸਕਟ ਵਗੈਰਾ ਚਲ ਜਾਂਦੇ ਆ, ਉਹਦਾ ਟੂਰਿਸਟ ਵੀਜ਼ਾ ਲੈ ਕੇ ਉਹਨੂੰ ਗਾਂਹ ਜਿਹੜਾ ਹੈਗਾ ਉਹਨੂੰ ਹੋਰ ਮੁਲਕਾਂ ਦੇ ਵਿੱਚ ਗਾਂਹ ਉੱਥੋਂ ਲੈ ਕੇ ਧੱਕ ਦਿੰਦੇ ਆ, ਜਿਹੜੇ ਉਹ ਜਿਨ੍ਹਾਂ ਮੁਲਕਾਂ ਦੇ ਵਿੱਚ ਜਾਂ ਉਹ ਗਰੀਬ ਮੁਲਕ ਆ, ਉਹਨਾਂ ਦੇ ਰਾਹੀਂ ਗਾਂਹ ਅਗਲੇ ਹੋਰਨਾਂ ਮੁਲਕਾਂ ਵਿੱਚ ਲਿਜਾਣ ਵਾਸਤੇ। ਸੋ ਇਹੋ ਜਿਹਾ ਕੁਛ ਨਹੀਂ ਗਾ ਕਿ ਸਰਕਾਰ ਨੂੰ ਜਾਂ ਜਿਹੜਾ ਹੈਗਾ ਏਅਰਪੋਰਟ ਦੇ ਉੱਤੇ ਜਾਂ ਇਮੀਗ੍ਰੇਸ਼ਨ ਨੂੰ ਨਹੀਂ ਪਤਾ, ਪਰ ਉੱਥੇ ਜਿਹੜਾ ਕਹਿੰਦਾ ਕਿ ਟੂਰਿਸਟ ਵੀ ਜਾ ਸਕਦੇ ਆ, ਪਰ ਹੁੰਦਾ ਕੀ ਹੈ, ਜਾਣ ਦਾ ਮਕਸਦ ਕੋਈ ਹੋਰ ਹੁੰਦਾ, ਉੱਥੇ ਜਾ ਕੇ ਫਸ ਜਾਂਦੇ ਆ, ਫਿਰ ਪਤਾ ਲੱਗਦਾ। ਸੋ ਇਹ ਜਿਹੜੀ ਪ੍ਰੋਬਲਮ ਇਸ ਕਰਕੇ ਹੈ ਕਿ ਅਸੀਂ ਉਸ ਮਕਸਦ ਲਈ ਜਾਂਦੇ ਨਹੀਂ। ਜੇ ਜਾਈਏ ਤਾਂ ਜਿਹੜੀ ਜਿਹਦੇ ਜਿਹੜਾ ਵਰਕ ਪਰਮਿਟ ਦੇ ਉੱਤੇ ਕੋਈ ਜਾਂਦਾ, ਪੂਰੀ ਜ਼ਿੰਮੇਵਾਰ ਉਹ ਜਿੱਥੇ ਦੇਸ਼ ਮੁਲਕ 'ਚ ਜਾ ਰਿਹਾ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰ ਹੁੰਦੀ, ਉਹਨਾਂ ਨੂੰ ਅਹ, ਬਹੁਤ ਖਿੱਚਿਆ ਜਾ ਸਕਦਾ। ਪਰ ਜਦੋਂ ਕੋਲ ਕੁਛ ਨੀ ਗਾ, ਗਲਤ ਤਰੀਕੇ ਨਾਲ ਕਰਦੇ ਆ, ਫਿਰ ਤਾਂ ਸਮਝ ਲਓ ਵੀ ਅਸੀਂ ਆਪ ਹੀ ਡਿਫਾਲਟਰ, ਆਪ ਹੀ ਗਲਤ ਆ, ਆਪ ਹੀ ਕਾਨੂੰਨ ਨੂੰ ਤੋੜਦੇ ਆ, ਤਾਂ ਫਿਰ ਉਹ ਸਰਕਾਰਾਂ ਵੀ ਉੱਥੇ ਕੀ ਕਰ ਸਕਦੀਆਂ।
Subscribe to One India channel and never miss an update.